ਹਾਂਜੀ, ਮੌਸਮ ਹੈਗਾ ਬਰਸਾਤੀ ਤੇ ਆਪਾਂ ਜਾ ਰਹੇ ਹਾਂ ਏਸੀ ਫਿੱਟ ਕਰਨ। ਪਿੰਡ ਹੈਗਾ Khirawali. ਪਹੁੰਚਦੇ ਹਾਂ ਲੋਕੇਸ਼ਨ ਤੇ, ਦਿਖਾਉਂਦੇ ਹਾਂ ਉੱਥੋਂ ਦਾ ਪ੍ਰੋਸੈਸ।
ਘੁੰਮਦੇ ਘੁਮਾਉਂਦੇ ਆਪਾਂ ਜਾ ਰਹੇ ਹਾਂ ਪਿੰਡ Khirawali. ਆਹ ਦੇਖ ਲਓ ਮੀਂਹ ਦਾ ਪਾਣੀ। ਸੋ ਦੇਖ ਲਓ ਕਿੱਦਾਂ ਸੜਕਾਂ ਉੱਤੇ ਆਇਆ ਮੀਂਹ ਦਾ ਪਾਣੀ। ਅੱਧਾ ਪੰਜਾਬ ਹੜ੍ਹਾਂ ਨੇ ਡੋਬਿਆ ਤੇ ਅੱਧਾ ਡੁੱਬਿਆ ਇਹਨਾਂ ਮੀਂਹਾਂ ਨੇ। ਸੋ ਪਹੁੰਚਦੇ ਹਾਂ ਆਪਾਂ ਆਪਣੀ ਲੋਕੇਸ਼ਨ ਤੇ। ਦੋਸਤੋ, ਆਪਾਂ ਪਹੁੰਚ ਗਏ ਹਾਂ ਪਿੰਡ Khirawali. ਪਿੰਡ ਪਹੁੰਚ ਕੇ ਕੀਤਾ ਬਾਈ ਨੂੰ ਫੋਨ ਤੇ ਬਾਈ ਆਪਾਂ ਨੂੰ ਲੈਣ ਆ ਗਿਆ। ਬਾਈ ਦੇ ਪਿੱਛੇ ਪਿੱਛੇ ਜਾ ਰਹੇ ਹਾਂ, ਪਿੰਡ ਦੀ ਫਿਰਨੀ ਤੇ ਜਾ ਰਹੇ ਹਾਂ। ਦੇਖਦੇ ਹਾਂ ਬਾਈ ਕਿੱਧਰ ਨੂੰ ਲੈ ਕੇ ਜਾਂਦਾ। ਬਾਈ ਤਾਂ ਆਪਾਂ ਨੂੰ ਪਿੰਡ ਤੋਂ ਬਾਹਰ ਲੈ ਕੇ ਆ ਗਿਆ। ਲੱਗਦਾ ਬਾਈ ਦਾ ਘਰ ਖੇਤਾਂ 'ਚ ਆ। ਦੇਖਦੇ ਹਾਂ ਬਾਈ ਨੂੰ। ਉਧਰੋਂ ਮੌਸਮ ਵੀ ਮੀਂਹ ਵਾਲਾ ਹੋਇਆ ਪਿਆ। ਬਾਈ ਨੂੰ ਫੋਲੋ ਕਰਦੇ ਕਰਦੇ ਜਾ ਰਹੇ ਹਾਂ ਖੇਤਾਂ ਵਿੱਚ। ਦੇਖਦੇ ਹਾਂ ਕਿੱਧਰ ਨੂੰ ਲੈ ਕੇ ਜਾਂਦੇ ਆ ਬਾਈ। ਸੋ ਬਾਈ ਆਪਾਂ ਨੂੰ ਲੈ ਕੇ ਆ ਗਏ ਆ ਫੇਰ ਪਾਣੀ 'ਚ। ਅੱਧਾ ਪੰਜਾਬ ਹੜ੍ਹਾਂ ਨੇ ਡੋਬਿਆ ਤੇ ਅੱਧਾ ਇਹਨਾਂ ਮੀਂਹਾਂ ਨੇ। ਸੋ ਪਾਣੀ ਦੇਖ ਲਓ ਕਿੰਨਾ ਕਿੰਨਾ ਹੋਇਆ। ਜਿਸ ਹਿਸਾਬ ਨਾਲ ਪਾਣੀ ਹੈਗਾ ਤੇ ਪਾਣੀ 4 ਫੁੱਟ ਇੱਥੇ ਹੋਰ ਹੋ ਜਾਣਾ, ਜਿੱਦਾਂ ਬਾਰਿਸ਼ਾਂ ਆ ਰਹੀਆਂ। ਸੋ ਸਮਾਨ ਆਪਾਂ ਪਿੱਛੇ ਲੱਦਿਆ ਹੋਇਆ, ਜਾ ਰਹੇ ਹਾਂ ਹੌਲੀ ਹੌਲੀ ਬਾਈ ਦੇ ਪਿੱਛੇ ਪਿੱਛੇ। ਦੇਖਦੇ ਹਾਂ ਏਸੀ ਦੀ ਲੋਕੇਸ਼ਨ। ਡਿੱਗਦੇ ਡਿਗਾਉਂਦੇ ਆਪਾਂ ਪਹੁੰਚ ਚੱਲੇ ਹਾਂ ਬਾਈ ਦੇ ਘਰ। ਉਮੀਦ ਹੈ ਕਿ ਘਰ ਨੇੜੇ ਆ ਰਿਹਾ। ਲੱਗਦਾ ਬਾਈ ਦਾ ਘਰ ਉਹ ਸਾਹਮਣੇ ਵਾਲਾ। ਸੋ ਪਹੁੰਚਦੇ ਹਾਂ ਬਾਈ ਦੇ ਘਰੇ। ਬਾਈ ਦੇ ਘਰ ਪਹੁੰਚ ਗਏ ਹਾਂ। ਸੋ ਬਾਈ ਨੇ ਆਪਾਂ ਨੂੰ ਲੋਕੇਸ਼ਨ ਦੱਸਤੀ ਆ, ਉਹ ਸਾਹਮਣੇ ਸੈਂਟਰ 'ਚ ਕਹਿੰਦੇ ਬਾਈ ਲਾਉਣਾ ਏਸੀ। ਸੋ ਆਪਾਂ ਬਾਈ ਨੂੰ ਵੀ ਦੱਸਤਾ ਜੀ ਉੱਥੇ ਸੈਂਟਰ 'ਚ ਲਾਉਣ ਲੱਗੇ ਆ। ਸੋ ਬਾਈ ਵੀ ਆਪਣੇ ਨਾਲ ਐਗਰੀ ਹੋ ਗਿਆ। ਸੋ ਬਾਈ ਕਹਿੰਦਾ ਲਾ ਦਿਓ, ਆਪਾਂ ਸੁੱਚ ਵਗੈਰਾ ਦੀ ਤਾਰ ਪਾਈ ਹੋਈ ਆ ਤੇ ਆਪਾਂ ਏਸੀ ਉੱਥੇ ਹੀ ਲਾਉਣਾ ਵਾ। ਆਪਾਂ ਸਭ ਤੋਂ ਪਹਿਲਾਂ ਨਿਸ਼ਾਨੀ ਨਿਸ਼ੂਨੀ ਲਾ ਕੇ ਕੱਢਦੇ ਹਾਂ ਖੱਡਾ। ਜਿੰਨੀ ਦੇਰ ਤੱਕ ਮੈਂ ਨਿਸ਼ਾਨੀਆਂ ਲਗਾ ਰਿਹਾ, ਉਨੀ ਦੇਰ ਤੱਕ ਆਪਣੇ ਪਵਨ ਨੇ ਏਸੀ ਖੋਲ੍ਹਤਾ, ਏਸੀ ਓਪਨ ਕਰਤਾ। ਸੋ ਏਸੀ ਨੂੰ ਬਾਹਰ ਕੱਢ ਕੇ ਪਵਨ ਨੇ ਆਪਣੇ ਮੂਹਰੇ ਧਰਤਾ। ਏਸੀ ਦਾ ਸੈਂਟਰ ਕੱਢ ਕੇ ਆਪਾਂ ਹੁਣ ਏਸੀ ਦਾ ਕੱਢਦੇ ਹਾਂ ਹੋਲ। ਜਿੰਨੀ ਦੇਰ ਤੱਕ ਮੈਂ ਖੱਡਾ ਕੱਢ ਰਿਹਾ, ਸੋ ਉਨੀ ਦੇਰ ਤੱਕ ਆਪਣੇ ਪਵਨ ਨੇ ਤਾਰ ਲਾਤੀ ਏਸੀ ਦੀ। ਸੋ ਆਪਾਂ ਖੱਡਾ ਕੱਢ ਰਹੇ ਹਾਂ, ਵਿੱਚ ਆ ਗਿਆ ਲੱਗਦਾ ਮੈਨੂੰ ਬੀਮ। ਸੋ ਮੈਨੂੰ ਲੱਗਦਾ ਖੱਡਾ ਆਪਾਂ ਨੂੰ ਥੋੜ੍ਹਾ ਜਿਹਾ ਥੱਲੇ ਕਰਨਾ ਪੈਣਾ। ਸੋ ਵਿੱਚ ਬੀਮ ਆਨ ਕਰਕੇ ਖੱਡੇ ਨੂੰ ਟਾਈਮ ਲੱਗ ਰਿਹਾ। ਸੋ ਜਿਉਂ ਤਿਉਂ ਕਰਕੇ ਆਪਾਂ ਖੱਡਾ ਕੱਢਦੇ, ਜਿਵੇਂ ਵੀ ਕੱਢਿਆ, ਸੋ ਖੱਡਾ ਆਪਾਂ ਕੱਢਤਾ ਵਾ। ਉੱਪਰ ਸਰੀਆ ਆ ਗਿਆ ਸੀਗਾ ਤਾਂ ਆਪਾਂ ਖੱਡਾ ਥੋੜ੍ਹਾ ਜਿਹਾ ਡਾਊਨ ਕਰਤਾ। ਸੋ ਆਪਾਂ ਖੱਡਾ ਕੱਢਤਾ ਵਾ। ਹੁਣ ਵਾਰੀ ਆ ਏਸੀ ਲਾਉਣ ਦੀ। ਏਸੀ ਲਾਉਣ ਤੋਂ ਬਾਅਦ ਆਪਾਂ ਆ ਗਏ ਹਾਂ ਛੱਤ ਤੇ। ਜਾਂਦੇ ਹਾਂ ਜਿਹੜਾ ਆਪਾਂ ਪਾਈਪ ਕੱਢਿਆ ਸੀਗਾ ਉਹਦੇ ਤੱਕ। ਸੋ ਪਾਈਪ ਨੂੰ ਕਰਦੇ ਹਾਂ ਸੈੱਟ। ਸੋ ਇੱਧਰੋਂ ਮੈਂ ਥੱਲੇ ਉਤਰ ਰਿਹਾ ਸੀਗਾ, ਸੋ ਓਹੋ ਡਿੱਗ ਚੱਲਿਆ ਸੀਗਾ।
ਕਿੱਧਰ ਹੋਇਆ ਫਿਰ ਮੈਂ?
ਸੋ ਕੰਧ ਟੁੱਟ ਗਈ ਸੀਗੀ, ਸੀਮੈਂਟ ਭੁਰ ਗਿਆ ਸੀਗਾ, ਸੱਟ ਵੀ ਲੱਗ ਗਈ ਆ।
ਧਿਆਨ ਨਾਲ ਉੱਤਰ ਖਾਂ, ਮੂੰਹ ਕਿੱਧਰ ਨੇ।
ਚਲੋ ਕੋਈ ਨਹੀਂ, ਚੱਲਦੇ ਹਾਂ ਥੱਲੇ ਹੌਲੀ ਹੌਲੀ। ਸੋ ਏਸੀ ਦੇ ਪਾਈਪਾਂ ਦੀ ਕਰਦੇ ਹਾਂ ਸੈਟਿੰਗ।
ਸ਼ੁਕਰ ਕਰ ਬਚਾਅ ਹੋ ਗਿਆ ਤੇ।
ਸੈਟਿੰਗ ਕਰਨ ਤੋਂ ਬਾਅਦ ਫਿਰ ਲਿਆਉਂਦੇ ਆਪਾਂ ਆਊਟਡੋਰ ਨੂੰ ਚੱਕ ਕੇ ਉੱਤੇ। ਏਸੀ ਨੂੰ ਲਾਉਂਦੇ ਆ ਏਸੀ ਦੇ ਬੂਟ, ਜਿਹਨੂੰ ਆਪਾਂ ਵਾਈਬ੍ਰੇਟਰ ਕਹਿੰਦੇ ਆ। ਇਹਦੇ ਨਾਲ ਆਪਣਾ ਏਸੀ ਫਿਕਸ ਹੋ ਜਾਂਦਾ, ਨਾਲੇ ਥੱਲੇ ਵੀ ਵਾਈਬ੍ਰੇਟ ਨਹੀਂ ਜਾਂਦੀ। ਆਪਾਂ ਏਸੀ ਦੇ ਬੂਟ ਲਾ ਕੇ ਹੁਣ ਇਹਦੇ ਪਾਈਪ ਸੈੱਟ ਕਰਦੇ ਆ। ਉੱਪਰੋਂ ਬਾਰਿਸ਼ ਆ ਰਹੀ ਹੈ, ਸੋ ਥੋੜ੍ਹੀ ਥੋੜ੍ਹੀ ਬਾਰਿਸ਼ ਆ ਰਹੀ ਸੀਗੀ ਤੇ ਜਿਹ 'ਚ ਆਪਾਂ ਕੰਮ ਕਰ ਰਹੇ ਹਾਂ।
ਮੇਰਾ ਵੀ ਵਿਚਾਰਾ ਪੈਰ ਲੈਣ ਗਿਆ, ਪਤਾ ਨਹੀਂ।
ਸੋ ਇਹਨੂੰ ਫਿਕਸ ਕਰਕੇ ਫਿਰ ਆਪਾਂ ਪਾਈਪ ਕੱਸ। ਪਾਈਪਾਂ ਦੀ ਸੈਟਿੰਗ ਆਪਾਂ ਇਸ ਹਿਸਾਬ ਨਾਲ ਕੀਤੀ ਆ ਕਿ ਪਾਣੀ ਅੰਦਰ ਨਾ ਜਾਊਗਾ। ਸੋ ਉਧਰ ਆਪਣਾ ਛੋਟਾ ਵੀਰ ਲਗਾ ਰਿਹਾ ਸੀਮੈਂਟ, ਸੋ ਨਾਲੋਂ ਨਾਲ ਹੀ ਸਾਰਾ ਕੰਮ ਪੱਕਾ ਹੋ ਜਾਊਗਾ। ਸੋ ਇੱਧਰ ਆਪਾਂ ਲਗਾਉਂਦੇ ਆ ਹੁਣ ਵੈਕਿਊਮ। ਪਾਈਪ ਆਪਾਂ ਕੱਸਤੇ ਆ, ਸੋ ਹੁਣ ਵਾਰੀ ਹੈ ਵੈਕਿਊਮ ਦੀ।
ਹਾਂਜੀ, ਆਪਣਾ ਏਸੀ ਤਾਂ ਹੋ ਗਿਆ ਫਿੱਟ, ਆਪਾਂ ਲਾਇਆ ਹੋਇਆ ਵੈਕਿਊਮ ਤੇ। ਵੈਕਿਊਮ ਹੋਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਇਹਦੀ ਗੈਸ ਰਿਲੀਜ਼। ਹਾਂਜੀ ਦੋਸਤੋ, ਆਪਣਾ ਇਹ ਵੈਕਿਊਮ ਹੋ ਗਿਆ, ਹੁਣ ਵਾਰੀ ਹੈ ਗੈਸ ਰਿਲੀਜ਼ ਕਰਨ ਦੀ। ਸਭ ਤੋਂ ਪਹਿਲਾਂ ਆਪਾਂ ਵੈਕਿਊਮ ਦਾ ਆਹ ਨਟ ਕੱਸਦੇ ਹਾਂ, ਠੀਕ ਹੈ, ਟਾਈਟ ਕਰਕੇ ਵੈਕਿਊਮ ਕਰਤਾ ਬੰਦ ਜੀ। ਹੁਣ ਆਪਾਂ ਗੈਸ ਰਿਲੀਜ਼ ਕਰਦੇ ਹਾਂ। ਨਹੀਂ, ਗੈਸ ਛੱਡਣ ਤੋਂ ਬਾਅਦ ਚੈੱਕ ਕਰਦੇ ਹਾਂ ਲੀਕੇਜ। ਸੋ ਆਪਣਾ ਬਿਲਕੁਲ ਸਹੀ ਨਟ ਆ, ਪਰਫੈਕਟ ਆ। ਸੋ ਹੁਣ ਆਪਾਂ ਗੇਜ ਦਿੰਨੇ ਆ ਲਾ।
ਗੈਸ ਰਿਲੀਜ਼ ਕਰਨ ਤੋਂ ਬਾਅਦ ਕਰਦੇ ਹਾਂ ਏਸੀ ਨੂੰ ਔਨ, ਚੱਲਦੇ ਹਾਂ ਥੱਲੇ। ਏਸੀ ਨੂੰ ਕਰਤਾ ਜੀ ਆਪਾਂ ਔਨ, ਪਰਫੈਕਟ ਕੂਲਿੰਗ ਕਰ ਰਿਹਾ। ਲਗਭਗ 10 ਮਿੰਟ ਹੋ ਗਏ ਏਸੀ ਨੂੰ ਚੱਲਦੇ ਨੂੰ। ਸੋ ਏਸੀ ਨੇ ਪੂਰਾ ਚਿਲਡ ਰੂਮ ਕਰਤਾ। ਉੱਪਰੋਂ ਬਾਰਿਸ਼ ਵੀ ਆ ਰਹੀ ਹੈ, ਸੋ ਜਲਦੀ ਰੂਮ ਠੰਡਾ ਹੋ ਗਿਆ। ਸੋ ਚੱਲਦੇ ਹਾਂ ਅੱਗੇ ਦੀ Fitting ਵੱਲ, ਤਬ ਤੱਕ ਲਈ ਰੱਬ ਰਾਖਾ।